ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Manpreet Brar vlog ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਤੁਸੀਂ ਕਿਵੇਂ ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਨਹਾ ਧੋ ਕੇ ਹੋ ਗਿਆ ਰੈਡੀ ਤੇ ਆਪਾਂ ਚੱਲੇ ਗੁਰਦੁਆਰਾ ਸਾਹਿਬ। ਤੇ ਸੌਰੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। Happy new year to all of you. Sorry YouTube family ਨੂੰ, ਸਾਰੀ YouTube family ਨੂੰ ਤੇ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਹੀ YouTube ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਸਾਰੇ ਤੰਦਰੁਸਤ ਰਹਿਣ, ਆਪਾਂ ਇਹੀ ਅਰਦਾਸ ਕਰਾਂਗੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਕਿ ਸਾਰੇ ਤੰਦਰੁਸਤ ਰਹਿਣ, ਤੰਦਰੁਸਤ ਸਾਰੇ ਤੰਦਰੁਸਤ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਤਰੱਕੀਆਂ ਬਖਸ਼ਣ ਸਾਰੇ। ਤੇ ਚਲੋ ਜੀ, ਆਪਾਂ ਹੋ ਗਿਆ ਰੈਡੀ ਤੇ ਮੈਂ ਨਾ ਪਟਕਾ ਬੰਨਿਆ ਹੈਗਾ, ਕਿਵੇਂ ਲੱਗਦਾ ਪਿਆ ਪਤਾ ਜਾਂ ਨਹੀਂ ਮੈਨੂੰ। ਮੈਂ ਗੁਰਦੁਆਰੇ ਚੱਲੀ, ਕਿਵੇਂ ਲੱਗਦਾ ਮੰਮੀ? ਭੈੜਾ ਜਿਹਾ ਤਾਂ ਨਹੀਂ ਲੱਗਦਾ? ਚਲੋ ਜੀ, ਮੈਂ ਪਟਕਾ ਬੰਨ ਲਿਆ ਤੇ ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ। ਆਪਾਂ ਨਾ ਲੇਟ ਹੋ ਗਏ ਕਿਉਂਕਿ ਮੈਂ ਤਾਂ ਸਦੇਹ ਦੀ ਉੱਠੀ ਹੋਈ ਹਾਂ, ਇੱਕ ਤਾਂ ਹਨੇਰਾ ਸੀ, ਇਕੱਲੀ ਮੈਂ ਜਾਣਾ ਨਹੀਂ ਸੀ। ਫੋਟੋ ਲੈ ਲਓ ਜੀ, ਤੇਰਾ ਹੀ ਆਸਰਾ। ਓਕੇ, ਆਪਾਂ ਅਸੀਂ ਲਿਆ ਸੀ ਕੱਲ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ। ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਹੀ ਆਸਰਾ। ਲਓ ਜੀ, ਹੁਣ ਨਾ ਸਵੇਰ ਦਾ ਵਲੌਗ ਸਟਾਰਟ ਕੀਤਾ ਤੇ ਵਲੌਗ ਨੂੰ ਹੁਣ ਕੰਟੀਨਿਊ ਕਰਨ ਲੱਗੀ ਹਾਂ ਤੇ ਮੈਂ ਟਾਈਮ ਹੋ ਚੱਲਿਆ ਦੋ ਵਜੇ ਦਾ। ਤੇ ਸਵੇਰ ਦੇ ਬਸ ਕੁਛ ਨਾ ਕੋਈ ਕੰਮ ਧੰਦੇ ਸੀਗੇ ਆਪਾਂ ਨੂੰ, ਉਹ ਨਵੇੜੇ ਤੇ ਬਸ ਵਲੌਗ ਨਹੀਂ ਸ਼ੂਟ ਕੀਤਾ। ਤੇ ਹੁਣ ਆਪਾਂ ਬਣਾਉਣੇ ਰੋਟੀ, ਸਵੇਰ ਦੀ ਹੁਣ ਖਾਣ ਲੱਗੀ ਮੈਂ। ਤੇ ਹੁਣ ਦੇਖਦੇ ਆ ਕੀ ਖਾਂਦੇ ਆ, ਖੋਹ ਪਈ ਜਾਂਦੇ ਆ। ਹੂੰ ਤੇ ਸਾਰਿਆਂ ਨੂੰ ਸੁਬਾਹ ਹੀ ਆਪਾਂ ਵਧਾਈਆਂ ਦਿੱਤੀਆਂ ਸੀ। ਇਸ ਟਾਈਮ ਲੱਗ ਗਈ ਸਹੀ ਰੋਟੀ। ਥੱਲੇ ਨਾ ਉਤਰ। ਲਓ ਜੀ, ਇੱਧਰ ਦੀ ਮੇਰੀ ਟੋਕਰੀ। ਲਓ ਜੀ, ਸਬਜ਼ੀ ਚ ਆਪਾਂ ਬਣਾਉਣੀ ਆ ਗੋਭੀ, ਆਲੂ ਗੋਭੀ ਦੀ ਕਟਿੰਗ ਕਰਕੇ ਤੇ ਦਵਾ ਦਵ ਸਬਜ਼ੀ ਧਰੀਏ। ਪਹਿਲਾਂ ਤਾਂ ਦਿਨ ਨਾ ਛੋਟੇ ਹੋ ਗਏ ਹੁਣ, ਦਿਨ ਹੋ ਗਏ ਛੋਟੇ।
ਲੋ ਜੀ, ਠੰਡ ਇੰਨੀ ਜ਼ਿਆਦਾ ਸੀ, ਮੈਂ ਤਾਂ ਨਾ ਸਕਾਰਫ ਬੰਨ੍ਹ ਲਈ। ਤੇ ਹੁਣ ਸਬਜ਼ੀ ਆਪਣੀ ਧਰੀ ਸੀ ਆਲੂ ਗੋਭੀ ਦੀ, ਤੇ ਸਬਜ਼ੀ ਬਣੀ ਸੀ, ਬਣਾਈ ਸੀ ਆਲੂ ਗੋਭੀ ਧਰੀ ਸੀ। ਤੇ ਲੋ ਜੀ, ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਆਪਾਂ ਬਣਾਤੀ ਹੈ ਤੇ ਵਲੌਗ ਐਕਚੁਅਲੀ ਹਜੇ ਤੱਕ ਨਹੀਂ ਪਾਇਆ ਆਪਾਂ। ਹੁਣ ਮੈਂ ਵਲੌਗ ਐਡਿਟ ਕਰਦੀ, ਸਭ ਤੋਂ ਪਹਿਲਾਂ ਤਾਂ vlog edit.
ਉੱਚੀ ਬੋਲੀ।
ਬ੍ਰੈਡ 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 ਮੈਂ ਆਹ ਵਾਲੇ ਖਾਊਂਗੀ, ਤੂੰ ਸਿੰਪਲ ਖਾਣਾ। ਇਹ ਨਾ ਚੱਕ ਤੂੰ।
ਨਿੰਬੂ ਛਿੱਚੇ।
ਹਾਂ, ਤੂੰ ਨਾ ਚੱਕ ਇਹਨਾਂ ਨੂੰ।
ਨਿੰਬੂ।
ਨਿੰਬੂ ਤੂੰ ਚੱਕ ਨਾ।
ਆਲੂ।
ਟਮਾਟਰ, ਖੀਰਾ ਲਾ ਕੇ ਖਾਵਾਂਗੀ ਮੈਂ ਤਾਂ।
ਯਾ।
ਫਰੈਂਡ ਨੂੰ ਦਿਖਾਨੀ ਮੈਂ ਕਿਵੇਂ ਬਣਾਉਣ ਲੱਗੀ ਆ। ਲੋ ਜੀ, ਦੇਖੋ, ਆ ਮੇਰਾ ਸਾਰਾ ਛਿੱਲੜ ਚੱਕਣ ਵਾਲੇ ਆ, ਇਹ ਮੈਂ ਚੱਕਦੀ ਆ ਨਾਲ ਨਾਲ। ਲਓ ਜੀ, ਮੈਂ ਸਾਰੇ ਛਿੱਲੜ ਚੱਕ ਦਿੰਦੀ ਆ। ਦੇਖੋ ਤੁਸੀਂ ਮੇਰੀ ਰੈਸਪੀ ਦੇਖੋ, ਮਾੜੀ ਜੀ ਚੈੱਕ ਕਰੋ। ਚੰਗੀ ਬ੍ਰੈਡ ਲੈ ਲਏ, ਇਹਨਾਂ ਦੇ ਉੱਤੇ ਨਾ ਮੈਂ ਮਿਊਨ ਮਿਕਸ ਮਿਊਨੀਜ਼ ਹੁੰਦੀ ਹੈ ਜਿਹੜੀ, ਮਤਲਬ ਉਹ ਲਗਾਈ ਹੈ। ਇਹ ਮਲਟੀਗ੍ਰੇਨ ਬ੍ਰੈਡ ਲਏ ਆ ਮੈਂ।
ਅਰੇ ਤੇ ਮੈਂ ਮੇਰੇ ਦੇਖ।
ਹਾਂ ਬੇਟਾ, ਇੱਕ ਮਿੰਟ, ਤੇਰੇ ਵੀ ਵੇਖਣਗੇ ਪੁੱਤ, ਪਹਿਲਾਂ ਮੇਰੀ ਤਾਂ ਵਿਖਾ ਲੈਂਦੇ।
ਇੱਧਰ ਤੇ ਨਾ ਕਰੋ।
ਜਦ ਦੇਖੋ ਜੀ, ਇਹ ਬੰਦ ਗੋਭੀ ਹੈ, ਇਹਨੂੰ ਨਾ ਸੋਟੇ ਕੀਤਾ ਆਪਾਂ, ਹਲਕਾ ਫੁਲਕਾ ਜਿਹਾ ਭੁੰਨਿਆ ਕਹਿ ਸਕਦੇ ਆ।
ਮੈਂ ਇੱਧਰ ਤੋਂ।
ਹਸਬੰਡ ਬਣਾਉਂਦੇ ਹੁੰਦੇ ਬਹੁਤ ਜ਼ਿਆਦਾ ਟੇਸਟੀ। ਜੋ ਤੇ ਨਾ ਪੁੱਤ, ਰੁਕ ਜਾਓ ਇੱਕ ਮਿੰਟ। ਮੈਂ ਕਿਹਾ ਚਲ ਦੇਖ ਲੈਂਦੇ ਆ ਜੇ ਬਣ ਗਈ ਤਾਂ। ਆਪਾਂ ਵੀ ਟਰਾਈ ਕਰਕੇ ਦੇਖਣ ਲੱਗੇ ਇੱਕ ਹਿਸਾਬ ਦੇ ਹਸਬੰਡ ਦੇ ਨਾਲ ਦਾ।
ਟਾਈਮ ਲੱਗੂ।
ਹਾਂ, ਬਸ ਦੋ ਕੁ ਮਿੰਟ ਹੀ ਲੱਗਣਗੇ। ਲਓ ਜੀ, ਇਹ ਆਪਣਾ ਹੈਗਾ,
ਬਹਿ ਜਾ ਤੂੰ, ਬਹਿ ਜਾ। ਬੈਠੋ ਬੇਟਾ, ਬੈਠੋ ਅੰਦਰ।
ਇਹ ਇਦਾਂ,
ਅੰਦਰ ਚਲੋ, ਬਾਹਰ ਠੰਡ ਪੈ ਗਈ।
ਠੀਕ ਹੈ ਜੀ।
ਯਾਰੇ ਯਾਰੇ।
ਹੁਣ ਆਹ ਦੇਖਦੇ ਹਾਂ, ਇਹਨੂੰ ਆਹ ਜਿਹੜੀ ਬੰਦ ਗੋਭੀ, ਇਹਨੂੰ ਸਾਰੇ ਨੂੰ ਚੱਕ ਕੇ ਇਹਦੇ ਉੱਤੇ ਰੱਖ ਲਾਂਗੇ
ਕੀ ਬੰਦਾ? ਕੀ ਬੰਦਾ? ਕੀ ਬੰਦਾ?
ਕੁਛ ਨਹੀਂ ਬਣਦਾ।
ਉਹ ਤਾਂ ਬੰਦਾ।
ਖੜੀ ਖੜੀ ਇੱਥੇ। ਲਓ ਜੀ, ਜਿਹੜਾ ਖੀਰਾ ਹੈਗਾ, ਖੀਰਾ ਲਗਾ ਲਿਆ ਆਪਾਂ, ਜਿੰਨਾ ਆਪਣੇ ਕੋਲ ਹੈਗਾ ਉਨਾ ਸਮਾਨ ਲਗਾ ਲਓ ਇਹਦੇ ਉੱਤੇ, ਠੀਕ ਹੈ ਜੀ। ਲਓ ਜੀ, ਆਹ ਸਾਰਾ ਸੈਲਡ ਹੈ ਜਿਹੜਾ ਵਿੱਚ ਲਗਾ ਲਿਆ ਆਪਾਂ, ਕੁਛ ਇੱਧਰ ਰੱਖ ਲੈਂਦੇ ਹਾਂ। ਲਓ ਜੀ, ਇਹਨੂੰ ਹੁਣ ਆਪਾਂ ਇਹਦੇ ਉੱਤੇ ਇਹਦੇ ਉੱਤੇ ਕਰਨਾ, ਇੱਕ ਦੂਜੇ ਦੇ ਉੱਤੇ ਕਰਨਾ ਇਹਨੂੰ ਆਪਾਂ ਹੁਣ। ਲਓ ਜੀ, ਆਹ ਜਿਹੜੇ ਤੁਹਾਨੂੰ ਪਤਾ ਲੱਗ ਗਿਆ ਸੋਟੇ ਕੀਤਾ ਸਮਾਨ ਆ, ਇਹ ਆਹ ਵਾਲੇ ਦੇ ਉੱਤੇ ਧਰਨਾ ਆਪਾਂ। ਦੇਖੋ, ਇਹਦੇ ਉੱਤੇ ਧਰ ਦਾਂਗੇ ਇੱਦਾਂ। ਲਓ ਜੀ, ਇਹ ਨਾ ਬਾਹਲਾ ਜਿੰਨਾ ਤੁਸੀਂ ਕਹਿ ਦੋ ਘੱਟ ਟੇਸਟੀ, ਉਨਾ ਟੇਸਟੀ ਜ਼ਿਆਦਾ ਬਣਦਾ ਹੈ। ਲਓ ਜੀ, ਦੋਨੋਂ ਹੀ ਮੇਰੇ ਤਿਆਰ ਨੇ। ਇਹ ਆਪਣਾ ਸਮਝ ਲਓ ਡਿਨਰ ਹੀ ਹੈ ਮੇਰਾ। ਪੰਜ ਵਜੇ ਦਾ ਟਾਈਮ ਹੋ ਗਿਆ ਹੈ ਤੇ ਸਮਝ ਲਓ ਮੇਰਾ ਡਿਨਰ ਹੈ। ਲਓ ਜੀ, ਇਹ ਆਪਣੇ ਜਿਹੜੇ ਕਹਿ ਸਕਦੇ ਆ ਜਿਹੜੇ ਆਪਣੇ ਇੱਦਾਂ ਤਿਆਰ ਕੀਤੇ ਨੇ ਮੈਂ, ਬਹੁਤ ਟੇਸਟੀ ਬਣਦੇ ਨੇ। ਟਰਾਈ ਕਰਕੇ ਦੇਖਿਓ, ਫਿਰ ਦੱਸਿਓ ਤੁਸੀਂ ਮੈਨੂੰ ਵੀ।
ਲਓ।